ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਉਨਾਹਠ ਗਿਆਰਾਂ ਟਰੈਕਟਰ ਲੈ ਕੇ ਆਏ ਆ। ਉਨਾਹਠ ਗਿਆਰਾਂ ਟਰੈਕਟਰ ਆ ਤੇ ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਜੀ?
ਵਧੀਆ ਵਧੀਆ ਵਧੀਆ।
ਠੀਕ ਹੈ ਜੀ। ਸਭ ਤੋਂ ਪਹਿਲਾਂ ਉਨਾਹਠ ਗਿਆਰਾਂ ਇਹ ਮਾਡਲ ਕਿਹੜਾ ਬਾਈ?
ਚੁਰਾਨਵੇਂ ਮਾਡਲ ਆ ਬਾਈ ਇਹ, ਪੰਜਾਬ ਨੰਬਰ ਆ।
ਠੀਕ ਆ, ਠੀਕ ਆ। ਉੱਨੀ ਸੌ ਚੁਰਾਨਵੇਂ ਮਾਡਲ ਆ, ਨੰਬਰ ਪੰਜਾਬ ਆ। ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ, ਕਿੰਨੇ ਪਰਸੈਂਟ ਆ?
ਟਾਇਰ ਮੂਹਰਲੇ ਬਈ ਨਵੇਂ ਆ, ਮਗਰਲੇ ਅੱਧੇ ਹੈਗੇ ਆ।
ਠੀਕ ਆ ਬਾਈ, ਮਗਰਲੇ ਅੱਧੇ। ਗੱਲ ਕਰੀਏ ਬਾਈ ਰੰਗ ਪੇਂਟ ਦਾ ਟਰੈਕਟਰ,
ਰੰਗ ਤਾਂ ਕਹਿੰਦਾ ਸ਼ੋਅ ਤੇ ਮਾੜਾ ਮਾੜਾ ਫੁਹਾਰ ਜੀ ਲੱਗੀ ਆ, ਬਾਕੀ ਸਾਰਾ ਟਰੈਕਟਰ ਰੀਜਨਲ ਆ, ਟੈਂਕੀ ਦਾ, ਮਗਰਾਡਾਂ ਦਾ, ਇੰਜਣ ਦਾ ਰੰਗ ਸਾਰਾ ਨਾਲ ਦਾ ਟਰੈਕਟਰ ਦਾ।
ਟਰੈਕਟਰ ਸਾਰਾ ਰੀਜਨਲ ਆ ਵੀ ਆਪਣੀ ਫੁੱਲ ਗਾਰੰਟੀ। ਮਾੜਾ ਜਿਹਾ ਸ਼ੋਅ ਤੇ ਵੱਜਿਆ ਫੁਹਾਰਾ ਹੈ।
ਹਾਂ ਹਾਂ, ਕੱਲੀ ਸ਼ੋਅ ਤੇ ਹਾਰਾ ਕੱਲੀ ਆਵਲੀ ਤੇ ਪੀਲੇ ਰੰਗ ਵਾਲੀ ਬਸ।
ਠੀਕ ਆ ਬਾਈ,
ਤੇ ਬਾਕੀ ਇੰਜਣ ਦੀ ਨਾ ਫੁੱਲ ਗਾਰੰਟੀ ਆ ਆਪਣੀ, ਠੀਕ ਆ। ਵਾਟਰ ਬਾਡੀ ਨਵੀਂ ਲੱਗੀ ਵੀ ਆ, ਰੇਡੀਏਟਰ ਨਵਾਂ ਲੱਗਿਆ ਏ, ਲਿਫਟ ਪੰਪ ਨਵਾਂ ਲੱਗਿਆ ਵੀ ਆ ਟਰੈਕਟਰ ਦਾ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ।
ਵੀ ਕਿਸੇ ਗੇਅਰ ਦੀ ਕੋਈ ਆਵਾਜ਼ ਨਹੀਂ ਗੀ ਭੋਰਾ ਵੀ।
ਵੀ ਯਾਰ ਜਾ ਕੇ ਜੋੜਨਾ ਹੀ ਆ, ਵੀ ਪੰਜੀ ਲਾਉਣ ਦੀ ਲੋੜ ਨਹੀਂ।
ਵੀ ਹਾਂ, ਪੰਜੀ ਨਾਲ ਟਰੈਕਟਰ ਤੇ ਸਾਰਾ ਕੰਮ ਓਕੇ ਹੋਇਆ ਵੀ ਟਰੈਕਟਰ ਦਾ,
ਠੀਕ ਆ, ਸਾਰਾ ਰੀਜਨਲ ਆ।
ਸਾਰਾ ਰੀਜਨਲ ਟਰੈਕਟਰ ਆ।
ਨੰਬਰ ਪੰਜਾਹ ਆ, ਪੀ ਬੀ ਤੇਰਾਂ ਸੰਗਰੂਰ ਆ।
ਨੰਬਰ ਪੰਜਾਬ ਪੀ ਬੀ ਤੇਰਾਂ, ਹਾਂ ਸੰਗਰੂਰ ਦਾ ਨੰਬਰ ਆ
ਠੀਕ ਆ, ਸੰਗਰੂਰ ਦਾ ਨੰਬਰ ਆ ਬਾਈ। ਇਹ ਟਰੈਕਟਰ ਦੇ ਸਮਾਨ ਦੀ ਗੱਲ ਕਰੀਏ ਕੀ ਕੁਛ ਆ?
ਬਾਈ। ਫੱਟੀ ਫੱਟੀ ਆ ਨਾਲ ਗੱਲ ਹੀ।
ਫੱਟੀ ਤੇ ਛਤਰੀ ਹੈ ਨੀ?
ਹਾਂ, ਛਤਰੀ ਛਤਰੀ ਹੈਗੀ, ਡੰਡਾ ਹੈ ਨੀਗਾ।
ਛਤਰੀ ਹਾਂ, ਡੰਡਾ ਹੈ ਨੀ ਤੇ ਛਤਰੀ ਤੇ ਫੱਟੀ ਨਾਲ ਦਿਓਗੇ ਹਨਾ।
ਹਾਂ ਹਾਂ,
ਠੀਕ ਆ। ਇੰਜਨ ਗੇਅਰ ਦੀ ਬਾਈ ਇਹਦੀ ਗੱਲ ਕਰੀਏ,
ਫੁੱਲ ਗਾਰੰਟੀ ਆ ਬਾਈ ਆਪਣੀ ਫੁੱਲ। ਵੀ ਬਾਈ ਵਾਹ ਕੇ ਤਸੱਲੀ ਨਾਲ ਗਾਰੰਟੀ ਨਾਲ ਲੈ ਕੇ ਜਾਓ ਟਰੈਕਟਰ, ਲਿਖ ਕੇ ਦਵਾਂਗੇ ਕਾਪੀ ਦੇ ਉੱਤੇ।
ਵਾਹ ਕੇ ਚਲਾ ਕੇ ਲਿਆ ਸਕਦਾ? ਅੱਛਾ, ਵੀ ਕਾਪੀ ਦੇ ਉੱਤੇ ਲੈ ਕੇ ਦੋਗੇ, ਜਿਹੜਾ ਆ ਗਿਆ ਲੈ ਕੇ ਹੀ ਜਾਊਗਾ।
ਹਾਂ, ਲੈ ਕੇ ਜਾਓ।
ਵੀ ਇੰਜਨ ਗੇਅਰ ਦਾ ਇੰਨਾ ਚੰਗਾ ਟਰੈਕਟਰ ਆ ਹੈ।
ਹਾਂ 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 ਹਾਂ
ਠੀਕ ਆ, ਹੁਣ ਆਪਾਂ ਮੁੱਲ ਦੀ ਗੱਲ ਕਰਦੇ ਆਂ ਬਾਈ, ਇਹਦੀ ਡਿਮਾਂਡ ਕਿੰਨੀ ਕਾ?
ਬਾਈ, ਡਿਮਾਂਡ ਆਪਾਂ ਦੋ ਲੱਖ ਤੇ ਦਸ ਹਜ਼ਾਰ ਰੁਪਇਆ ਡਿਮਾਂਡ ਕਰਦੇ ਹਾਂ,
ਦੋ ਲੱਖ ਤੇ ਦਸ ਹਜ਼ਾਰ ਰੁਪਿਆ ਡਿਮਾਂਡ ਆ ਬਾਈ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
ਉਹਨਾਂ ਵਿੱਚੋਂ ਦਸ ਹਜ਼ਾਰ ਰੁਪਇਆ ਸਿੱਧਾ ਹੀ ਲੈਸ।
ਦੋ ਲੱਖ ਦਾ ਦੇ ਦਿਓਗੇ ਹੈ।
ਹਾਂ, ਦੋ ਤੋਂ ਵੀ ਮਾਣ ਤਾਨ ਫੁੱਲ ਕਰ ਦਾਂਗੇ, ਹੋਰ ਵੀ ਥੱਲੇ।
ਅੱਛਾ, ਵੀ ਜਿਹੜਾ ਵੀਡੀਓ ਸ਼ੇਅਰ ਕਰੂਗਾ ਦੋ ਲੱਖ ਚੋਂ ਵੀ ਹੋਰ ਕਰ ਦਿਓਗੇ ਮਾਨਤਾਨ।
ਹਾਂ, ਹੋਰ ਮਾਣ ਤਾਨ ਕਰ ਦਾਂਗੇ ਫੁੱਲ ਜਿੰਨਾ।
ਠੀਕ ਆ ਬਾਈ। ਕਿਹੜੇ ਪਿੰਡ ਵਿਕਾਊ ਆ ਜੀ?
ਇਹ ਪਿੰਡ ਸੇਖਵਾਂ ਆਪਣਾ, ਤਲਵੰਡੀ ਭਾਈ ਕਿਤੇ ਲਾਗੇ।
ਤਲਵੰਡੀ ਭਾਈ ਦੇ ਕੋਲੇ ਪਿੰਡ ਸੇਖਵਾਂ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ।
ਹਾਂ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਨੰਬਰ ਬੋਲ ਦੀ।
ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਮਾਨਤਾਨ ਕਰਨਾ।
ਬਾਈ ਫੁੱਲ ਗਾਰੰਟੀ, ਆਪਾਂ ਮਾਣ ਤਾਨ ਫੁੱਲ ਕਰਾਂਗੇ ਯਾਰ।
ਠੀਕ ਹੈ, ਇੱਕ ਵਾਰੀ ਆਵਾਜ਼ ਸੁਣਾ ਦੇ, ਸਟਾਰਟ ਕਰ ਦੇ tractor. ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।